ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਯਾਰੜੀ ਦਾ ਸਾਨੂੰ ਸੱਤਰ ਚੰਗਾ, ਪੱਟ ਖੇੜਿਆਂ ਦਾ ਰਹਿਣਾ। ਇਹ ਪਾਵਨ ਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਨਾਲ ਨਿਵਾਜੀ ਹੋਈ ਧਰਤੀ ਹੈ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਤਾਰਾਂ ਸੌ ਚਾਰ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸੱਚੇ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਗੁਰਦੁਆਰਾ ਪਰਿਵਾਰ ਵਿਛੋੜਾ ਵਾਲੇ ਥਾਂ ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਂ ਦਾ ਹੁਕਮ ਮੰਨ ਕੇ, ਪੰਥ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਏ। ਜੰਡ ਦੇ ਥੱਲੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਜੀ ਖੂਹ ਤੇ ਗਏ, ਸਰੀਰਕ ਕਿਰਿਆ ਸੋਧੀ, ਪੰਜ ਬਾਣੀਆਂ ਦਾ ਨਿਤਨੇਮ ਕੀਤਾ। ਉਸ ਤੋਂ ਉਪਰੰਤ ਮੁਸਲਮਾਨਾਂ ਦੇ ਖਾਣੇ ਦੇ ਵਿੱਚ ਕਿਰਪਾਨ ਭੇਟ ਕਰਨ ਤੋਂ ਗੁਰਦੁਆਰਾ ਸਾਹਿਬ ਦਾ ਨਾਂ ਕਿਰਪਾਨ ਭੇਟ ਹੈ।
ਮਾਛੀਵਾੜਾ ਸਾਹਿਬ ਦੀ ਧਰਤੀ ਇਤਿਹਾਸਕ ਧਰਤੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਿਤਾ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਇੱਥੇ ਆ ਕੇ, ਇਸ ਧਰਤੀ ਤੇ ਆ ਕੇ ਉਹਨਾਂ ਵਿਸ਼ਰਾਮ ਕੀਤਾ। ਇਸ ਜੰਡ ਸਾਹਿਬ ਦੇ ਥੱਲੇ ਆ ਕੇ, ਜਿੱਥੇ ਇੱਥੇ ਉਸ ਟਾਈਮ ਮਾਛੀਵਾੜਾ ਸਾਹਿਬ ਸਾਰਾ ਜੰਗਲ ਸੀ, ਤੇ ਇੱਥੇ ਜੰਡ ਸਾਹਿਬ ਦੇ ਆ ਕੇ ਹੇਠਾਂ ਖੂਹ ਦੇ ਟਿੰਡਰਾ ਲੈ ਕੇ, ਸਰਾਣਾ ਲੈ ਕੇ ਇੱਥੇ ਵਿਸ਼ਰਾਮ ਕੀਤਾ ਤੇ ਸ਼ਬਦਾਂ ਦਾ ਉਚਾਰਨ ਕੀਤਾ। ਇਸ ਧਰਤੀ ਦੇ ਉਹਨਾਂ ਦੀ ਆਮਦ ਦੀ ਯਾਦ ਦੇ ਵਿੱਚ ਮਾਛੀਵਾੜਾ ਸਾਹਿਬ ਵਿਖੇ ਜੋੜ ਮੇਲ ਲੱਗਦਾ ਵਾ। ਇਸ ਇਤਿਹਾਸਕ ਸਥਾਨ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ, ਇੱਥੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਨ ਲਈ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੇ। ਆਓ ਸਰਵਣ ਕਰਦੇ ਹਾਂ ਇਸ ਧਰਤੀ ਦਾ ਕੀ ਇਤਿਹਾਸ ਆ, ਇੱਥੇ ਗੁਰੂ ਸਾਹਿਬ ਜੀ ਕਦੋਂ ਆਏ, ਇੱਥੇ ਕਿਹੜੇ ਕਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਹਨ। ਸਾਡੇ ਨਾਲ ਨੇ ਭਾਈ ਗੁਰਮੁਖ ਸਿੰਘ ਜੀ, ਇੱਥੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, Gurdwara Charan Kanwal Sahib, ਜਿੱਥੇ ਗੁਰੂ ਸਾਹਿਬ ਨੇ ਆ ਕੇ ਵਿਸ਼ਰਾਮ ਕੀਤਾ, ਉੱਥੇ ਉਹਨਾਂ ਦੀ ਯਾਦ ਵਿੱਚ ਇਹ Gurdwara Charan Kanwal Sahib ਨਿਰਮਾਣ ਕੀਤਾ ਹੋਇਆ ਵਾ। ਆਓ ਭਾਈ ਗੁਰਮੁਖ ਸਿੰਘ ਜੀ ਤੋਂ ਅਸੀਂ ਸਰਵਣ ਕਰਦੇ ਹਾਂ ਇੱਥੋਂ ਦਾ ਸਾਰਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਧਰਤੀ ਜਿੱਥੇ ਅਸੀਂ ਖੜੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਨਿਵਾਜੀ ਹੋਈ ਧਰਤੀ ਹੈ।
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਤਾਰਾਂ ਸੌ ਚਾਰ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸੱਚੇ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਗੁਰਦੁਆਰਾ ਪਰਿਵਾਰ ਵਿਛੋੜਾ ਵਾਲੇ ਥਾਂ ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੋਨੇ ਵੱਡੇ ਸਾਹਿਬਜ਼ਾਦੇ ਚਾਲੀ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਪ੍ਰਵੇਸ਼ ਹੋਏ, ਜਿੱਥੇ ਬਹੁਤ ਵੱਡੀ ਜੰਗ ਹੋਈ। ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਪ੍ਰਾਪਤ ਕਰ ਗਏ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਂ ਦਾ ਹੁਕਮ ਮੰਨ ਕੇ, ਪੰਥ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਤਿੰਨ ਸਿੰਘ ਤਿਆਰ ਹੋਏ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਕੀਤਾ, ਅਸੀਂ ਜਦੋਂ ਗੜ੍ਹੀ ਛੱਡ ਕੇ ਜਾਵਾਂਗੇ, ਅਸੀਂ ਦੱਸ ਕੇ ਜਾਵਾਂਗੇ, ਚੁੱਪ ਕਰਕੇ ਨਹੀਂ ਜਾਵਾਂਗੇ। ਜਦੋਂ ਅਸੀਂ ਦੱਸ ਕੇ ਜਾਵਾਂਗੇ ਇੱਥੇ ਭਿਆਨਕ ਜੰਗ ਹੋਵੇਗੀ, ਸਾਡਾ ਤੁਹਾਡੇ ਨਾਲੋਂ ਵਿਛੋੜਾ ਪੈ ਜਾਵੇਗਾ, ਤੁਸੀਂ ਸਾਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮਿਲਣਾ ਹੈ। ਐਸਾ ਹੀ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਧੀ ਰਾਤ ਤੋਂ ਬਾਅਦ ਗੜ੍ਹੀ ਤੋਂ ਬਾਹਰ ਆਏ, ਤਾੜੀ ਮਾਰੀ, ਉੱਚੀ ਆਵਾਜ਼ ਦੇ ਵਿੱਚ ਕਿਹਾ, ਹਿੰਦੂਆਂ ਦਾ ਪੀਰ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜਿਹਦੇ ਵਿੱਚ ਹਿੰਮਤ ਹੈ ਫੜ ਲਵੋ। ਉੱਥੇ ਬੜੀ ਭਿਆਨਕ ਜੰਗ ਹੋਈ। ਸੱਚੇ ਪਾਤਸ਼ਾਹ ਮਹਾਰਾਜ ਜੀ ਪਿੰਡ ਕੀੜੀ ਬਸੀ, ਬਹਿਲੋਲਪੁਰ, ਝਾੜ ਸਾਹਿਬ ਪੁਆਧ ਤੋਂ ਹੁੰਦਿਆਂ ਹੋਇਆਂ ਇਸ ਸਥਾਨ ਤੇ ਆਏ। ਇਹ ਜੰਡ ਦੇ ਥੱਲੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਸੇ ਜਗ੍ਹਾ ਦੇ ਉੱਪਰ ਤਿੰਨੇ ਸਿੰਘ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਆ ਕਰਕੇ ਮਿਲੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਖੂਹ ਤੇ ਗਏ, ਸਰੀਰਕ ਕਿਰਿਆ ਸੋਧੀ, ਪੰਜ ਬਾਣੀਆਂ ਦਾ ਨਿਤਨੇਮ ਕੀਤਾ। ਉਸ ਤੋਂ ਉਪਰੰਤ ਗੁਲਾਬੇ ਤੇ ਪੰਜਾਬੇ ਦਾ ਨੌਕਰ ਆਪਣੇ ਖੂਹ ਤੇ ਆਇਆ। ਉਹਨਾਂ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ, ਆਪਣੇ ਮਾਲਕ ਨੂੰ ਜਾ ਕਰਕੇ ਦੱਸਿਆ। ਗੁਲਾਬਾ ਤੇ ਪੰਜਾਬਾ ਇਸ ਆਪਣੇ ਖੂਹ ਤੇ ਆਏ, ਸਤਿਗੁਰਾਂ ਨੂੰ ਆਪਣੇ ਘਰ ਵਿੱਚ ਲੈ ਕੇ ਗਏ। ਸੱਚੇ ਪਾਤਸ਼ਾਹ ਮਹਾਰਾਜ ਜੀ ਗੁਲਾਬੇ ਤੇ ਪੰਜਾਬੇ ਦੇ ਘਰ ਵਿੱਚ ਰਹੇ, ਜਲ ਪਾਣੀ ਛਕਿਆ, ਵਿਸ਼ਰਾਮ ਕੀਤਾ। ਇੱਥੋਂ ਦੇ ਮਾਤਾ ਹਰਦਈ ਹੋਏ ਸਨ। ਉਹ ਹਰ ਸਾਲ ਕੱਚੇ ਸੂਤ ਦਾ ਚੋਲਾ ਬਣਾ ਕਰਕੇ ਸਤਿਗੁਰਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਭੇਟਾ ਕਰਕੇ ਆਇਆ ਕਰਦੇ ਸਨ। ਮਾਤਾ ਜੀ ਬਿਰਧ ਹੋ ਗਏ, ਚੋਲਾ ਬਣਾ ਲੈਂਦੇ ਸੀ ਤੇ ਅਰਦਾਸ ਕਰਦੇ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰਨ, ਆ ਕੇ ਸਾਡੇ ਘਰ ਚਰਨ ਪਾਉਣ, ਮੇਰੇ ਕੋਲੋਂ ਇਹ ਜਿਹੜੀ ਭੇਟਾ ਪ੍ਰਵਾਨ ਕਰਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਲਾਬੇ ਤੇ ਪੰਜਾਬੀ ਨੂੰ ਕਿਹਾ, ਭਾਈ ਮਾਤਾ ਹਰਦੇਈ ਨੂੰ ਬੁਲਾ ਕੇ ਲਿਆਵੋ। ਭਾਈ ਗੁਲਾਬਾ ਤੇ ਪੰਜਾਬਾ ਮਾਤਾ ਹਰਦੇਈ ਦੇ ਘਰ ਗਏ, ਸਤਿਗੁਰਾਂ ਦੇ ਆਉਣ ਬਾਰੇ ਦੱਸਿਆ। ਮਾਤਾ ਜੀ ਦੀ ਨਿਗਾਹ ਘੱਟ ਸੀ, ਬਜ਼ੁਰਗ ਹੋ ਗਏ ਸਨ। ਮਾਤਾ ਜੀ ਬੜੇ ਪ੍ਰਸੰਨ ਹੋਏ, ਆਪਣੇ ਪੁੱਤਰ ਨਿਹਾਲੇ ਦੇ ਨਾਲ ਉਹ ਚੋਲੇ ਆਪਣੇ ਹੱਥ ਦੇ ਵਿੱਚ ਲੈ ਕਰਕੇ ਗੁਲਾਬੇ ਤੇ ਪੰਜਾਬੀ ਦੇ ਘਰ ਵਿੱਚ ਆ ਕੇ ਸਤਿਗੁਰਾਂ ਨੂੰ ਉਹ ਚੋਲੇ ਜਿਹੜੇ ਸੀ ਭੇਟਾ ਕੀਤੇ। ਮਾਤਾ ਜੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੁਕਤੀ ਦਾ ਵਰ ਦਿੱਤਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਲਾਬੇ ਤੇ ਪੰਜਾਬੀ ਦੇ ਘਰ ਵਿੱਚ ਟਿਕੇ ਹੋਏ ਸਨ। ਗਨੀ ਖਾਂ ਤੇ ਨਬੀ ਖਾਂ ਨੂੰ ਪਤਾ ਲੱਗਾ, ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਗਨੀ ਖਾਂ ਤੇ ਨਬੀ ਖਾਂ ਦੇ ਘਰ ਵਿੱਚ ਚਲੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਗਨੀ ਖਾਂ ਤੇ ਨਬੀ ਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਫੌਜਾਂ ਦਾ ਘੇਰਾ ਪੈ ਚੁੱਕਾ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀ ਤੁਸੀਂ ਕਿਰਪਾ ਕਰੋ, ਸਾਡੀ ਬੇਨਤੀ ਪ੍ਰਵਾਨ ਕਰੋ, ਤੁਸੀਂ ਉੱਚ ਦੇ ਪੀਰ ਦਾ ਰੂਪ ਧਾਰਨਾ ਕਰੋ, ਨੀਲੇ ਬਸਤਰ ਪਹਿਨ ਲਵੋ, ਅਸੀਂ ਆਪ ਜੀ ਨੂੰ ਇਹਨਾਂ ਫੌਜਾਂ ਤੋਂ ਪਾਰ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਹੁਕਮ ਅਨੁਸਾਰ ਮਾਤਾ ਹਰਦੀਪ ਵਾਲੇ ਬਸਤਰਾਂ ਨੂੰ ਨੀਲਾ ਰੰਗ ਕਰਵਾਇਆ ਗਿਆ। ਗੁਰੂ ਮਹਾਰਾਜ ਜੀ ਪਲੰਘ ਦੇ ਉੱਪਰ ਬਿਰਾਜਮਾਨ ਹੋਏ। ਗਨੀ ਖਾਂ ਤੇ ਨਬੀ ਖਾਂ ਨੇ ਪਲੰਘਾ ਮੂਹਰੇ ਚੱਕਿਆ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਪਲੰਘਾ ਪਿੱਛੋਂ ਚੱਕਿਆ, ਭਾਈ ਮਾਨ ਸਿੰਘ ਜੀ ਨੇ ਮੋਰ ਦੇ ਖੰਭਾਂ ਦਾ ਚੌਰ ਕੀਤਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪਲੰਘਾ ਗਨੀ ਖਾਂ ਤੇ ਨਬੀ ਖਾਂ ਦੇ ਘਰ ਤੋਂ ਸਤਿਗੁਰੂ ਜੀ ਨੂੰ ਲੈ ਕੇ ਜਦੋਂ ਬਾਹਰ ਗਏ, ਜਿੱਥੇ ਰੋਕ ਫੌਜਾਂ ਸਨ ਸ਼ਨਾਖਤ ਕੀਤੀ ਜਾ ਰਹੀ ਸੀ, ਉੱਥੇ ਫਿਰ ਫੌਜਾਂ ਦੇ ਜਰਨੈਲ ਦਿਲਾਵਰ ਖਾਨ ਨੇ ਰੋਕਿਆ ਵੀ ਕੌਣ ਹਨ। ਗਨੀ ਖਾਂ ਤੇ ਨਬੀ ਖਾਂ ਨੇ ਕਿਹਾ ਸਾਡੇ ਪੀਰ ਸਾਹਿਬ ਹਨ, ਸਾਡੇ ਘਰ ਆਏ ਸੀ, ਅਸੀਂ ਇਹਨਾਂ ਨੂੰ ਵਿਦਾ ਕਰਨ ਵਾਸਤੇ ਜਾ ਰਹੇ ਹਾਂ। ਗਨੀ ਖਾਂ ਤੇ ਨਬੀ ਖਾਂ ਨੇ ਕਿਹਾ ਭਾਈ ਅਸੀਂ ਇਹਨੂੰ ਵਿਦਾ ਕਰਨ ਵਾਸਤੇ ਜਾ ਰਹੇ ਹਾਂ। ਦਿਲਾਵਰ ਖਾਂ ਜਰਨੈਲ ਨੇ ਕਿਹਾ ਭਾਈ ਜੇ ਤੁਹਾਡੇ ਪੀਰ ਹਨ ਤੇ ਸਾਡਾ ਖਾਣਾ ਖਾ ਕੇ ਜਾਣ। ਗਨੀ ਖਾਂ ਤੇ ਨਬੀ ਖਾਂ ਨੇ ਕਿਹਾ ਸਾਡੇ ਪੀਰ ਸਾਹਿਬ ਨੇ ਰੋਜ਼ੇ ਰੱਖੇ ਹੋਏ ਹਨ। ਫੌਜਾਂ ਦਾ ਜਰਨੈਲ ਕਹਿਣ ਲੱਗਾ ਜੇ ਪੀਰ ਨੇ ਰੋਜ਼ੇ ਰੱਖੇ ਹਨ ਤੇ ਜਿਹੜੇ ਮੁਰੀਦ ਹਨ, ਜਿਹੜੇ ਸੇਵਾਦਾਰ ਹਨ, ਇਹ ਸਾਡਾ ਖਾਣਾ ਖਾ ਕੇ ਜਾਣ। ਉੱਥੇ ਫਿਰ ਉਹਨਾਂ ਨੇ ਆਪਣੇ ਢੰਗ ਦੇ ਨਾਲ ਭੋਜਨ ਬਣਾਇਆ ਸੀ। ਗਨੀ ਖਾਂ ਤੇ ਨਬੀ ਖਾਂ ਨੇ ਉਹ ਛਕਿਆ ਜੋ ਕੁਛ ਉਹਨਾਂ ਨੇ ਬਣਾਇਆ ਸੀ। ਰਹਿ ਗਏ ਤਿੰਨ ਸਿੰਘ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ। ਮਹਾਰਾਜ ਸਾਨੂੰ ਕੀ ਹੁਕਮ ਹੈ? ਫਿਰ ਉਹਨਾਂ ਦੇ ਖਾਣੇ ਵਿੱਚ ਤੋ ਪ੍ਰਸ਼ਾਦ ਭਰਮ ਕਾ ਨਾਸ ਕਹਿ ਕੇ ਕਿਰਪਾਨ ਭੇਟ ਕਰਕੇ ਉਹਨਾਂ ਦਾ ਖਾਣਾ ਛਕਿਆ। ਇਸ ਤਰ੍ਹਾਂ ਫੌਜਾਂ ਦੇ ਜਰਨੈਲ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪੰਜ ਸੌ ਮੋਹਰ ਭੇਟ ਕਰਕੇ ਉੱਚ ਦੇ ਪੀਰ ਜਾਣਿਆ ਵੀ ਵਾਕਿਆ ਉੱਚ ਦੇ ਪੀਰ ਹਨ। ਉਸ ਸਥਾਨ ਤੋਂ ਮਹਾਰਾਜ ਜੀ ਨੂੰ ਵਿਦਾ ਕੀਤਾ। ਮੁਸਲਮਾਨਾਂ ਦੇ ਖਾਣੇ ਦੇ ਵਿੱਚ ਕਿਰਪਾਨ ਭੇਟ ਕਰਨ ਤੋਂ ਗੁਰਦੁਆਰਾ ਸਾਹਿਬ ਦਾ ਨਾਂ ਕਿਰਪਾਨ ਭੇਟ ਹੈ। ਦੂਸਰਾ ਗੁਰਦੁਆਰਾ ਗਨੀ ਖਾਂ ਤੇ ਨਬੀ ਖਾਂ ਦਾ ਜਿੱਥੇ ਘਰ ਸੀ, ਜਿੱਥੋਂ ਮਹਾਰਾਜ ਜੀ ਉੱਚ ਦੇ ਪੀਰ ਬਣ ਕੇ ਗਏ ਸਨ। ਤੀਸਰਾ ਗੁਰਦੁਆਰਾ ਸ਼ਹਿਰ ਦੇ ਵਿੱਚ ਗੁਲਾਬੇ ਤੇ ਪੰਜਾਬੇ ਦਾ ਘਰ ਸੀ। ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਚੁਬਾਰਾ ਬਣਾਇਆ ਹੋਇਆ ਸੀ। ਉਹਨਾਂ ਦੇ ਮਨ ਦੀ ਅਰਦਾਸ ਭਾਵਨਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਚੁਬਾਰੇ ਵਿੱਚ ਚਰਨ ਪਾਉਣ, ਅਸੀਂ ਤਾਂ ਇੱਥੋਂ ਮਹਾਰਾਜ ਜੀ ਨੂੰ ਉਹਨਾਂ ਦੇ ਅਸੀਂ ਇਹ ਚੁਬਾਰਾ ਤਾਂ ਵਰਤੋਂ ਦੇ ਵਿੱਚ ਲਿਆਵਾਂਗੇ, ਕਿਉਂਕਿ ਗੁਲਾਬਾ ਤੇ ਪੰਜਾਬਾ ਇਸ ਇਲਾਕੇ ਦੇ ਮਸੰਦ ਸੀ। ਇਸ ਇਲਾਕੇ ਤੋਂ ਉਗਰਾਹੀ ਇਕੱਠੀ ਕਰਕੇ ਸੰਗਤਾਂ ਨੂੰ ਲੈ ਕਰਕੇ ਅਨੰਦਪੁਰ ਸਾਹਿਬ ਲੈ ਕੇ ਜਾਇਆ ਕਰਦੇ ਸਨ। ਇੱਥੇ ਗੁਲਾਬੇ ਤੇ ਪੰਜਾਬੀ ਦਾ ਖੂਹ ਸੀ। ਗੁਲਾਬੇ ਤੇ ਪੰਜਾਬੀ ਦੇ ਖੂਹ ਤੋਂ ਮਹਾਰਾਜ ਜੀ ਨੇ ਜਲ ਛਕਿਆ, ਕੱਚੀ ਟਿੰਡ ਲੈ ਕੇ ਇਸ ਜੰਡ ਦੇ ਥੱਲੇ ਆ ਕੇ ਵਿਸ਼ਰਾਮ ਕੀਤਾ, ਸ਼ਬਦ ਉਚਾਰਨ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬੈਂਕ ਕਸਾਈਆਂ ਦਾ ਸਹਿਣਾ, ਯਾਰੜੀ ਦਾ ਸਾਨੂੰ ਸੱਤਰ ਚੰਗਾ, ਪੱਟ ਖੇੜਿਆਂ ਦਾ ਰਹਿਣਾ। ਇਹ ਪਾਵਨ ਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਨਾਲ ਨਿਵਾਜੀ ਹੋਈ ਧਰਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਇਸ ਸਥਾਨ ਤੇ ਆਉਣ ਦੀ ਸਾਲਾਨਾ ਯਾਦ ਵਿੱਚ ਹਰ ਸਾਲ ਅੱਠ, ਨੌ, ਦਸ ਪੋਹ ਨੂੰ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਦੀ ਮੁਰਾਦਾਂ ਪੂਰੀਆਂ ਕਰਦੇ ਹਨ। ਬਹੁਤ ਭਾਰੀ ਗਿਣਤੀ ਦੇ ਵਿੱਚ ਦੂਰੋਂ ਦਰੇਡੋਂ ਸੰਗਤਾਂ ਸਤਿਗੁਰਾਂ ਦੇ ਚਰਨ ਪਰਸਣ ਵਾਸਤੇ ਆਉਂਦੀਆਂ ਹਨ। ਮਹਾਰਾਜ ਜੀ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਵਾਰ ਵੀ ਅੱਠ, ਨੌ, ਦਸ ਪੋਹ, ਬਾਈ, ਤੇਈ, ਚੌਵੀ ਦਸੰਬਰ ਨੂੰ ਬਹੁਤ ਭਾਰੀ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਉੱਚ ਕੋਟੀ ਦੇ ਵਿਦਵਾਨ ਕਥਾਵਾਚਕ ਪਹੁੰਚ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।